ਭੈਣ ਜੀ, ਕੀ ਨਾਮ ਤੁਹਾਡਾ?
ਹਰਪ੍ਰੀਤ ਕੌਰ ਹੈ ਭਾਜੀ ਮੇਰਾ ਨਾਮ।
ਹਰਪ੍ਰੀਤ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮਨਸੂਰਵਾਲ ਬੇਟ ਦੇ ਭਾਜੀ।
ਠੀਕ ਹੈ ਜੀ। ਅੱਜ ਹਰਪ੍ਰੀਤ, ਤੁਸੀਂ ਆਪਣਾ ਕਾਫੀ ਸ- ਸੰਗੀ ਸਾਥੀਆਂ ਨਾਲ ਢਿਲਵਾਂ ਤਹਿਸੀਲ ਦੇ ਬਾਹਰ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਆ?
ਹਾਂਜੀ ਹਾਂਜੀ ਭਾਜੀ, ਅਸੀਂ ਆਪਣੇ ਹੱਕ ਲਈ ਲੜ ਰਹੇ ਹਾਂ ਤੇ ਸਾਡੀ ਜਿਹੜੀ ਭਰਜਾਈ ਆ ਰਜਿੰਦਰ ਕੌਰ, ਇਹਦਾ ਪਹਿਲਾਂ ਵੀ ਵਿਆਹ ਹੋਇਆ ਸੀਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਵਿਆਹੀ ਹੋਈ ਸੀ ਪਿੰਡ ਲੰਗਿਆਂ ਵਾਲੀ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ।
ਠੀਕ ਹੈ ਜੀ।
ਉੱਥੇ ਵੀ ਆਪਣੇ ਘਰ ਵਾਲੇ ਨੂੰ ਜੀਂਦੇ ਨੂੰ ਛੱਡ ਕੇ ਆ ਕੇ ਇਹਨੇ ਸਾਡੇ ਭਰਾ ਨਿਰਮਲ ਸਿੰਘ ਦੇ ਨਾਲ ਬਾਹਰੋਂ ਬਾਰੀ ਚੋਰੀ ਵਿਆਹ ਕਰਾ ਕੇ ਇੱਥੇ ਰਹਿਣ ਲੱਗ ਪਈ ਸਾਡੇ ਘਰ ਆਣ ਕੇ।
ਠੀਕ ਹੈ ਜੀ।
ਦੋ ਸਾਲ ਹੋਏ ਹਜੇ ਰਹਿੰਦੀ ਨੂੰ, ਤੇ ਆਉਂਦਿਆਂ ਹੀ ਇਹਨੇ ਪਹਿਲਾਂ ਸਾਡੀ ਮਾਤਾ ਨੂੰ ਪਤਾ ਨਹੀਂ ਕੀ ਕਰ ਦਿੱਤਾ, ਉਹਨਾਂ ਦੀ ਡੈਥ ਕਰ ਦਿੱਤੀ। ਦੋ ਸਾਲ ਦੇ ਵਿੱਚ ਵਿੱਚ ਸਾਡੇ ਭਰਾ ਨਿਰਮਲ ਸਿੰਘ ਨੂੰ ਕੁਛ ਦੇ ਕੇ ਇਹਨੇ ਉਹਦੀ ਹੱਤਿਆ ਕਰ ਦਿੱਤੀ। ਉਹ ਤੋਂ ਬਾਅਦ ਵਿੱਚ ਇਹਨੇ ਉਹਨਾਂ ਦਾ ਭੋਗ ਨਹੀਂ ਹਜੇ ਪੈਣ ਦਿੱਤਾ ਤੇ ਇੰਤਕਾਲ ਆਪਣੇ ਨਾਂ ਕਰਵਾ ਗਈ ਆ ਦੇ ਲੈ ਕੇ। ਕਨਗੋ ਇਹਦੇ ਨਾਲ, ਕਨਗੋ ਪਟਵਾਰੀ ਜਿਹੜਾ ਉਹ ਇਹਦੇ ਨਾਲ ਰਲਿਆ ਹੋਇਆ ਸੀਗਾ, ਬਿਕਰਮਜੀਤ ਸਿੰਘ। ਠੀਕ ਹੈ ਜੀ। ਤੇ ਇਹ ਤੋਂ ਬਾਅਦ ਵਿੱਚ ਕੋਰਟ ਕੇਸ ਚੱਲਦਾ ਪਿਆ, ਦੋ ਹਜ਼ਾਰ ਇੱਕੀ ਤੋਂ ਕੋਰਟ ਕੇਸ ਚੱਲਦਾ ਪਿਆ, ਹਜੇ ਕੋਰਟ ਦਾ ਕੋਈ ਡਿਸੀਜਨ ਨਹੀਂ ਹੋਇਆ। ਇਸ ਜਨਾਨੀ ਨੇ ਬਾਬਾ ਬਕਾਲਾ ਸਾਹਿਬ ਜਾ ਕੇ ਤਾਂ ਆਪਣਾ ਬਿਆਨਾ ਪੰਦਰਾਂ ਲੱਖ ਦਾ ਬਿਆਨਾ ਕਰਾ ਲਿਆ। ਸਾਡੇ ਸ਼ਰੀਕਾਂ ਨੂੰ ਪ੍ਰਾਪਰਟੀ ਵੇਚੀ ਜਾ ਰਹੀ ਹੈ, ਜਿਹੜੀ ਪ੍ਰਾਪਰਟੀ ਢਾਈ ਤਿੰਨ ਕਰੋੜ ਦੀ ਹੈ। ਇਹਨੇ ਇੱਕ ਲ- ਅਹ ਆਪਣੇ ਪੈਂਹਠ ਲੱਖ ਦੇ ਵਿੱਚ ਸੌਦਾ ਕਰਕੇ ਪੰਦਰਾਂ ਲੱਖ ਦਾ ਬਿਆਨਾ ਕਰਤਾ ਬਾਬਾ ਬਕਾਲਾ ਸਾਹਿਬ ਜਾ ਕੇ ਚੋਰੀ, ਤੇ ਹੁਣ ਰਜਿਸਟਰੀ ਕਰਾਉਣ ਦੀ ਕੋਸ਼ਿਸ਼ ਕਰ ਰਹੀ ਆ। ਅਸੀਂ ਰਜਿਸਟਰੀ ਨਹੀਂ ਹੋਣ ਦੇਣੀ, ਕਿਉਂਕਿ ਉਹ ਸਾਡੇ ਪੁਰਖਾਂ ਦੀ ਜੱਦੀ ਪੁਸ਼ਤੀ ਜਾਇਦਾਦ ਵਾ। ਸਾਡੇ ਮਾਪਿਓ ਦਾ ਘਰ ਬਣਾਇਆ ਵਾ, ਬੜੀ ਮਿਹਨਤਾਂ ਨਾਲ ਉਹਨਾਂ ਨੇ ਘਰ ਬਣਾਇਆ। ਅਸੀਂ ਆਪਣੇ ਮਾਪਿਓ ਦਾ ਘਰ ਨਹੀਂ ਵੇਚਣ ਦੇਣਾ।
ਹਰਪ੍ਰੀਤ ਜੀ, ਜਿੱਦਾਂ ਤੁਸੀਂ ਦੱਸਿਆ ਤੁਹਾਡੇ ਭਰਾ ਦੀ ਡੈਥ ਹੋ ਗਈ ਆ, ਉਹਨਾਂ ਦੇ ਕੋਈ ਬਾਲ ਬੱਚਾ ਸੀਗਾ ਵਾਰਸ?
ਉਹਨਾਂ ਦਾ ਕੋਈ ਬੱਚਾ ਨਹੀਂ ਜੀ।
ਫਿਰ ਤੁਹਾਡੇ ਜਾਣੀ ਕਿ ਭੈਣਾਂ ਦੇ ਜਾਣੀ ਕਿ ਸਾਈਨ ਹੋਣੇ ਸੀ ਇੰਤਕਾਲ ਤੋਂ ਹੋਣਾ ਸੀ, ਉਸ ਤੋਂ ਬਾਅਦ ਇਹ ਕਿੱਦਾਂ ਇੰਤਕਾਲ ਹੋ ਗਿਆ ਬਿਨਾਂ ਤੁਹਾਡੇ ਸਾਈਨਾਂ ਤੋਂ?
ਇੰਤਕਾਲ ਤੇ ਕਿਉਂਕਿ ਅਸੀਂ ਪਹਿਲਾਂ ਸਹਿਮਤੀ ਨਾਲ ਆਪਣੇ ਮਤਲਬ ਭਰਾ ਨੂੰ ਕੀਤੀ ਸੀਗੀ, ਇਸ ਕਰਕੇ ਕਿ ਸਾਡਾ ਭਰਾ ਜਿਹੜਾ ਸਾਡੇ ਨਾਲ ਮਿਲੂ ਵਰਤੂਗਾ, ਆਊ ਜਾਊਗਾ, ਕਿਉਂਕਿ ਮੈਂ ਖੁਦ ਮਨਸੂਰ ਵਾਲੇ ਬੇਟੇ, ਮੈਂ ਆਪਣੇ ਉਸ ਘਰ ਵਿੱਚ ਹੀ ਰਹਿੰਦੀ ਸੀਗੀ।
ਠੀਕ ਹੈ ਜੀ।
ਉਸ ਤੋਂ ਬਾਅਦ 'ਚ ਸਾਡੇ ਭਰਾ ਨੇ ਵੀ ਕੋਈ ਵਸੀਅਤ ਕੁਛ ਨਹੀਂ ਕੀਤਾ ਹੈਗਾ। ਇਹਨੇ ਉਹਨੂੰ ਪਤਾ ਨਹੀਂ ਦੇ ਕੇ ਕੀ ਕਰ ਦਿੱਤਾ, ਕੀ ਨਹੀਂ ਕਰਤਾ ਹੈਗਾ, ਉਹਨੂੰ ਕੁਛ ਗਲਤ ਰਿਐਕਸ਼ਨ ਲਾ ਕੇ ਉਹਦੀ ਹੱਤਿਆ ਕਰ ਦਿੱਤੀ ਆ, ਤੇ ਉਸ ਤੋਂ ਬਾਅਦ 'ਚ ਇਹਨੇ ਭੋਗ ਪੈਣ ਨਹੀਂ ਦਿੱਤਾ ਹੈਗਾ, ਇੰਤਕਾਲ ਆਪਣੇ ਨਾਂ ਕਰਵਾ ਗਈ ਆ।
ਜਿਹੜੇ ਤੁਸੀਂ ਕਹਿ ਰਹੇ ਤੁਹਾਨੂੰ ਸਾਜ਼ਿਸ਼ ਲੱਗਦੀ, ਹੱਤਿਆ ਲੱਗਦੀ, ਤੁਸੀਂ ਇਹਦੀ ਕੋਈ ਕੰਪਲੇਂਟ ਪਾਈ ਆ?
ਅਸੀਂ ਕੰਪਲੇਂਟਾਂ ਤੇ ਬਹੁਤ ਪਾਈਆਂ ਵਾ, ਇਹ ਸਿਫਾਰਸ਼ਾਂ ਪਵਾ ਕੇ ਜਨਾਨੀ ਫੇਰ ਬਚ ਜਾਂਦੀ ਆ, ਇੱਥੇ ਕੋਈ ਵੀ ਕਾਰਵਾਈ ਨਹੀਂ, ਮਤਲਬ ਸੁਣਵਾਈ ਨਹੀਂ ਹੁੰਦੀ।
ਹੁਣ ਇਸ ਕੰਮ 'ਚ ਤੁਸੀਂ ਕਿਹਨੂੰ ਕਿਹਨੂੰ ਦੋਸ਼ੀ ਮੰਨਦੇ ਹੋ?
ਇਹਦੇ ਵਿੱਚ ਦੋਸ਼ੀ ਅਸੀਂ ਰਜਿੰਦਰ ਕੌਰ ਨੂੰ ਮੰਨਦੇ ਆ, ਜਿਹੜੀ ਥਾਂ ਥਾਂ ਤੇ ਫਰਾਡ ਕਰਦੀ ਆ ਕਦੇ।
ਬਾਕੀ ਪ੍ਰਸ਼ਾਸਨ, ਹਾਂਜੀ, ਇੱਥੇ ਇਹਦੇ ਜ਼ਿੰਮੇਵਾਰ ਜਿਹੜੇ ਪ੍ਰਸ਼ਾਸਨ ਨੂੰ ਵੀ ਮੰਨਦੇ ਆ ਤੇ ਬਾਕੀ ਆਪਣੇ ਕਾਨੂੰਗੋ ਪਟਵਾਰੀ ਸਾਹਿਬ ਜਿਨ੍ਹਾਂ ਨੇ ਸਾਰਾ ਕੁਝ ਕੀਤਾ, ਨਾਲ ਉਹਦੇ ਨੇ ਮਿਲ ਕੇ ਇਹਨਾਂ ਦੀ ਸਾਰੀ ਮਿਲੀ ਭੁਗਤ ਸੀ।
ਸ਼ਗਨ ਸਾਥ ਨਹੀਂ ਦੇ ਰਿਹਾ ਜਿਹੜਾ ਸਾਥ ਦੇ ਰਿਹਾ।
ਹੁਣ ਤੁਸੀਂ ਇਨਸਾਫ ਲਈ ਆਪਣੇ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਇਨਸਾਫ ਲਈ ਸਰਕਾਰ ਨੂੰ ਮੰਗ ਕਰਦੇ ਆ ਕਿ ਇੱਕ ਇੰਤਕਾਲ ਤੋੜਿਆ ਜਾਵੇ ਤੇ ਦੂਸਰੀ ਕਿ ਅਸੀਂ ਅੱਜ ਜਿਹੜੀ ਰਜਿਸਟਰੀ ਚੋਰੀ ਕਰਾਉਣ ਦੀ ਕੋਸ਼ਿਸ਼ ਕਰਦੀ ਹੈ, ਰਜਿਸਟਰੀ ਅਸੀਂ ਨਹੀਂ ਕਰਨ ਦੇਣੀ, ਰਜਿਸਟਰੀ ਤੇ ਰੋਕ ਲਾਈ ਜਾਵੇ।
ਠੀਕ ਹੈ ਜੀ।
ਚਾਰਾਂ ਨਾਲ।
ਤੇ ਸਤਾਰਾਂ ਮਾਰਚ ਨੂੰ ਤੁਸੀਂ ਧਰਨਾ ਦੇ ਰਹੇ ਹੋ?
ਹਾਂਜੀ, ਸਤਾਰਾਂ ਤਰੀਕ ਨੂੰ ਅਸੀਂ ਇੱਥੇ ਧਰਨਾ ਢਿਲਵਾਂ ਸਾਹਿਬ ਦੇ ਰਹੇ ਹਾਂ, ਢਿਲਵਾਂ ਤਹਿਸੀਲ ਦੇ ਵਿੱਚ।
ਕੀ ਨਾਂ ਤੁਹਾਡਾ ਜੀ?
ਬੋਲੇ ਕੁਲਵੰਤ ਕੌਰ।
ਕੁਲਵੰਤ ਜੀ, ਕਿੱਥੇ ਰਹਿਣ ਵਾਲੇ ਹੋ?
ਮਨਸੂਰਵਾਲ ਪੇਕੇ ਤੇ ਰਹਿਣ ਵਾਲੇ ਨਕੋਦਰ।
ਠੀਕ ਹੈ ਜੀ। ਅੱਜ ਤੁਸੀਂ ਆਪਣੇ ਢਿੱਲੋਂ ਆਏ ਹੋ, ਤਹਿਸੀਲ ਦੇ ਬਾਹਰ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਆ?
ਰਜਿੰਦਰ ਕੌਰ ਭਰਜਾਈ ਸਾਡੀ ਸਾਡੇ ਨਾਲ ਧੱਕਾ ਕਰ ਰਹੀ ਹੈ। ਅਸੀਂ ਮਾਂ ਪਿਓ ਦੀ ਪ੍ਰਾਪਰਟੀ ਨਹੀਂ ਵੇਚਣੀ ਚਾਹੁੰਦੇ।
ਅੱਛਾ, ਤੇ ਧੱਕਾ ਕਿਸ ਤਰ੍ਹਾਂ ਕਰ ਰਹੀ, ਦੱਸੋਗੇ ਸਾਨੂੰ?
ਧੱਕਾ ਕਰ ਰਹੀ ਹੈ ਵੀ ਬਿਆਨਾ ਕਰਾ ਲਿਆ ਪੰਦਰਾਂ ਲੱਖ ਦੇ ਕੇ ਝੂਠਾ ਹੀ।
ਹਾਂ, ਠੀਕ ਹੈ ਜੀ।
ਹੁਣ ਰਜਿਸਟਰੀ ਕਰਨ ਦੀ ਕੋਸ਼ਿਸ਼ ਕਰਦੀ ਹੈ, ਜੇ ਨਹੀਂ ਕਰਨ ਦੇਣੀ ਰੋਕ ਕੇ ਰੋਕ ਲਾਈ ਜਾਵੇ।
ਇਹ ਜਿਹੜਾ ਸਭ ਕੁਝ ਸੌਦੇ ਹੋਰ ਤੁਹਾਡੇ ਸਹਿਮਤੀ ਹੈ ਇਹਦੇ ਵਿੱਚ?
ਨਹੀਂ, ਸਾਡੀ ਕੋਈ
ਸਾਡੀ ਕੋਈ ਸਹਿਮਤੀ ਨਹੀਂ।
ਤੁਹਾਡੇ ਕਿਤੇ ਕੋਈ ਸਾਈਨ ਵਗੈਰਾ ਹੋਏ ਆ?
ਨਹੀਂ ਨਹੀਂ।
ਯਾਨੀ ਤੁਹਾਡੇ ਬਿਨਾਂ ਸਹਿਮਤੀ ਦੇ ਸਾਰਾ ਕੁਝ ਹੋ ਰਿਹਾ ਵਾ।
ਸਾਰਾ ਕੁਝ ਬਿਨਾਂ ਸਹਿਮਤੀ ਤੋਂ ਹੋ ਰਿਹਾ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਅਸੀਂ ਰਜਿਸਟਰੀ ਨਹੀਂ ਰੋਕੀ ਜਾਵੇ, ਨਹੀਂ ਹੋਣ ਦੇਣੀ, ਇੰਤਕਾਲ ਤੋੜਿਆ ਜਾਵੇ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ। ਹਰਪ੍ਰੀਤ ਜੀ, ਜਿਹੜਾ ਤੁਹਾਡੀ ਪ੍ਰਾਪਰਟੀ ਦਾ ਡਿਸਪਿਊਟ ਆ, ਇਹ ਜਿਹੜਾ ਉਹਨੂੰ ਰਜਿਸਟਰੀ ਜਿਹੜਾ ਬਿਆਨਾ ਕਰਨ ਜਾ ਰਹੇ ਹੋ, ਕਿਹੜੀ ਪਾਰਟੀ ਆ?
ਇਹ ਬਿਆਨਾ ਜਿਹੜੀ ਪਾਰਟੀ ਕਰ ਰਹੇ ਆ, ਇਹ ਅਕਾਲੀ ਦਲ ਪਾਰਟੀ ਆ। ਅਮਰੀਕ ਸਿੰਘ ਸਨ of Malkit Singh ji, ਇਹ ਧੱਕੇ ਦੇ ਨਾਲ ਹੀ ਬਿਆਨਾ ਕਰਾ ਰਹੇ ਆ ਤੇ ਇਹਨਾਂ ਨੇ ਬਿਆਨਾ ਕਰਾ ਲਿਆ, ਹੁਣ ਧੱਕੇ ਦੇ ਨਾਲ ਰਜਿਸਟਰੀ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹਨੇ ਮੈਨੂੰ ਸਿੱਧਾ ਤਹਿਸੀਲ ਦੇ ਵਿੱਚ ਅਮਰੀਕ ਸਿੰਘ ਮੀਕੇ ਨੇ ਕਿਹਾ ਸੀਗਾ ਕਿ ਅਸੀਂ ਤਾਂ ਕੋਠੀ ਖਰੀਦ ਲਈ, ਅਸੀਂ ਸਾਰਾ ਕੁਝ ਖਰੀਦ ਲਿਆ ਵਾ, ਜੋ ਕਰਨਾ ਤੁਸੀਂ ਕਰ ਲਓ। ਠੀਕ ਹੈ।
ਇਹ ਕਿੱਥੇ ਰਹਿਣ ਵਾਲੇ ਆ ਅਮੀਕਾ ਜੀ?
ਇਹ ਮਨਸੂਰਵਾਲ ਬੇੜ ਦੇ ਰਹਿਣ ਵਾਲੇ ਆ।
ਕੀ ਕਾਰੋਬਾਰ ਕਰਦੇ ਆ?
ਇਹਨਾਂ ਦਾ ਖੇਤੀ ਬਾਹਰੋਂ ਇਸ ਟਾਈਮ ਫੋਰਨ ਤੋਂ, ਇਟਲੀ ਤੋਂ ਆਏ ਹੋਏ ਆ ਸਾਰੀ ਫੈਮਿਲੀ।
ਠੀਕ ਹੈ ਜੀ। ਯਾਨੀ ਕਿ ਤੁਹਾਡੇ ਡਿਸਪਿਊਟ ਦਾ ਫਾਇਦਾ ਲੈਂਦੇ, ਕੋਟੀਆਂ ਭਾ ਜ਼ਮੀਨ ਲੈ ਰਹੇ ਤੁਹਾਡੇ
ਹਾਂਜੀ, ਐਨ ਆਰ I ਬੰਦੇ ਬਾਹਰੋਂ ਇਟਲੀ ਚੋਂ ਆਏ ਹੈਗੇ ਆ ਤੇ ਬਸ ਇਹਨਾਂ ਦਾ ਕੰਮ ਆ ਲੋਕਾਂ ਨਾਲ ਪਿੰਡ ਵਿੱਚ ਧੱਕੇਸ਼ਾਹੀ ਕਰਨਾ, ਇਹ ਧੱਕੇਸ਼ਾਹੀ ਕਰਦੇ ਪਏ ਆ।
ਪ੍ਰਾਪਰਟੀ ਦੇ ਵਿੱਚ ਕੀ ਕੀ ਆ? ਕੋਠੀ ਆ ਤੇ ਪੈਲੀ ਵੀ ਆ?
ਹਾਂਜੀ, ਆਪਣੀ ਕੋਠੀ ਆ ਜੀ, ਅੱਠ ਦਸ ਦੁਕਾਨਾਂ ਵਾ, ਮਾਲ ਵਾ, ਬਾਕੀ ਜ਼ਮੀਨ ਆ ਮਗਰ।
ਜ਼ਮੀਨ ਕਿੰਨੀ ਆਂਦੀ ਆ?
ਜ਼ਮੀਨ ਹੈਗਾ ਪੌਣਾ ਕਿੱਲਾ ਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ।
ਸਭ ਤੋਂ ਪਹਿਲਾਂ ਸਾਥੀਓ, ਜੈ ਭੀਮ, ਜੈ ਭਾਰਤ। ਮੈਂ ਗੁਰਪ੍ਰੀਤ ਸਿੰਘ ਧਾਰੀਵਾਲ, ਜਨਰਲ ਸੈਕਟਰੀ ਪੰਜਾਬ, ਭਾਰਤੀ ਆਮ ਜਨਤਾ ਪਾਰਟੀ ਜੀ।
ਗੁਰਪ੍ਰੀਤ ਜੀ, ਅੱਜ ਤੁਸੀਂ ਕਾਫੀ ਜਨਤਾ ਨਾਲ ਖੜੇ ਹੋ ਤਹਿਸੀਲ ਜਿਹੜੀ ਢਿੱਲਵਾਂ ਦੇ ਬਾਹਰ, ਕੀ ਕਾਰਨ ਹੋਇਆ ਵਾ?
ਹਾਂਜੀ ਸਰ, ਇਹ ਕਾਰਨ ਹੈਗਾ ਜੀ, ਤਹਿਸੀਲ ਢਿਲਵਾਂ ਦੇ ਬਾਹਰ ਅਸੀਂ ਖੜੇ ਹਾਂ ਤੇ ਸਾਡੇ ਭੈਣ ਜੀ ਖੜੇ ਨੇ, ਇਹਨਾਂ ਦੇ ਨਾਲ ਬਹੁਤ ਧੱਕਾ ਹੋ ਰਿਹਾ ਆ, ਜੋ ਕਿ ਕੁਝ ਸਮਾਂ ਪਹਿਲਾਂ ਇਹਨਾਂ ਦੇ ਭਰਾ ਦਾ ਵਿਆਹ ਹੋਇਆ ਸੀਗਾ। ਉਹ ਭਰਜਾਈ ਨੇ ਕੀ ਕੀਤਾ ਆ, ਸਾਰੀ ਪ੍ਰਾਪਰਟੀ ਬਹੁਤ ਮਹਿੰਗੀ ਇਹਨਾਂ ਦੀ ਹੈਗੀ ਆ ਆਪਦੀ। ਚਾਰ ਭੈਣਾਂ ਸਿਸਟਰ ਨੇ, ਚਾਰਾਂ ਦੀ ਨਾਂ ਚੜ੍ਹਨੀ ਆ ਕਾਨੂੰਨ ਤੌਰ ਤੇ। ਇਹਨਾਂ ਦੀ ਭਰਜਾਈ ਨੇ ਜਿਹੜੀ ਪ੍ਰਾਪਰਟੀ ਆ ਖੁਦ ਆਪਣੇ ਨਾਂ ਕਰਕੇ ਲੈ ਦੇ ਕਰਕੇ ਤੇ ਤਹਿਸੀਲਦਾਰ ਸਾਹਿਬ ਨਾਲ, ਕਾਨੂੰਗੋ ਸਾਹਿਬ ਨਾਲ ਆਪਣੇ ਨਾਂ ਕਰਾਉਣ ਜਾ ਰਹੀ ਆ।
ਜੋ ਕਿ ਅਸੀਂ ਇਹ ਨਹੀਂ ਬਰਦਾਸ਼ਤ ਕਰ ਸਕਦੇ, ਕਿਉਂਕਿ ਕਾਨੂੰਨੀ ਤੌਰ ਤੇ ਇਹਨਾਂ ਚਾਰਾਂ ਦੇ ਨਾਮ ਜਿਹੜੀ ਉਹ ਪ੍ਰਾਪਰਟੀ ਹੋਵੇ।
ਤੇ ਇਹਨਾਂ ਦੇ ਭਰਾ ਦੀ ਡੈਥ ਹੋ ਗਈ ਆ?
ਹਾਂਜੀ।
ਡੈਥ ਨੂੰ ਕਿੰਨਾ ਚਿਰ ਹੋ ਗਿਆ ਵਾ?
ਦੋ ਹਜ਼ਾਰ ਵੀਹ ਚ ਹੋਈ ਆ।
ਦੋ ਹਜ਼ਾਰ ਉੱਨੀ ਚ ਹੋਈ ਜੀ ਡੈਥ।
ਨਹੀਂ ਨਹੀਂ, ਵੀਹ ਚ।
ਵੀਹ ਚ।
ਹਾਂਜੀ।
ਯਾਨੀ ਡੈਥ ਤੋਂ ਬਾਅਦ ਇਹਨਾਂ ਕੋਲ ਉਹਨਾਂ ਦਾ ਕੋਈ ਵਾਰਸ ਬੱਚਾ ਹੈ ਉਹਨਾਂ ਦਾ?
ਨਹੀਂ ਜੀ, ਕੋਈ ਬੱਚਾ ਨਹੀਂ ਉਹਨਾਂ ਦਾ ਜੀ।
ਤੇ ਫਿਰ ਯਾਨੀ ਸਿੱਧਾ ਆਪਣੇ ਨਾਂ ਤੇ ਉਹਨਾਂ ਨੇ ਟ੍ਰਾਂਸਫਰ ਕਰ ਲਿਆ?
ਕਰ ਕਰਾ ਲਈ ਹੈ ਜੀ, ਟ੍ਰਾਂਸਫਰ ਕਰ ਲਈ।
ਤੇ ਇਹਨਾਂ ਦੇ ਪਰਿਵਾਰ ਦੇ ਕਿਸੇ ਭੈਣਾਂ ਨਾਂ ਤੇ ਨਹੀਂ ਹੋਈ?
ਕਿਸੇ ਨਾਂ ਨਹੀਂ ਹੋਈ ਜੀ।
ਇਹਦੇ ਵਿੱਚ ਕੌਣ ਕੌਣ ਦੋਸ਼ੀ ਪਾਇਆ ਜਾਂਦਾ ਹੈ?
ਇਹਦੇ ਵਿੱਚ ਦੋਸ਼ੀ ਇਹਨਾਂ ਦੀ ਭਰਜਾਈ ਹੈ ਜੀ, ਜਿਹੜਾ ਕਰ ਰਹੀ ਆ ਉਹ ਜੋ ਵੀ ਇੱਥੋਂ ਦੇ ਪ੍ਰਸ਼ਾਸਨ ਆ, ਮਿਲੀ ਭੁਗਤ ਦੇ ਨਾਲ ਹੋਇਆ ਸਾਰਾ ਕੁਝ ਜੀ ਇਹ।
ਹਾਂਜੀ। ਠੀਕ ਹੈ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਜਿਹੜੀ ਉਹ ਜੀ ਇਹ ਹੋਈ ਪਈ ਹੈ ਇੰਤਕਾਲ ਜਿਹੜਾ ਉਹ ਤੋੜ ਕੇ ਨਾ ਚਾਰਾ ਨਾ ਕੀਤਾ ਜਾਵੇ, ਨਹੀਂ ਸੋਮਵਾਰ ਨੂੰ ਸਤਾਰਾਂ ਤਰੀਕ ਨੂੰ ਸਾਡੀ ਪਾਰਟੀ ਵੱਲੋਂ ਵੱਡੇ ਪੱਧਰ ਦੇ ਉੱਤੇ ਇਹ ਤਹਿਸੀਲ ਦਾ ਘਿਰਾਓ ਕੀਤਾ ਜਾਏਗਾ, ਇਹ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ ਔਰ ਸਾਡੀ ਇਹੀ ਮੰਗ ਆ ਵੀ ਇਹਨਾਂ ਦੇ ਜਿਹੜੇ ਬਣਦਾ ਹੱਕ ਇਹਨਾਂ ਨੂੰ ਦਵਾਇਆ ਜਾਵੇ।
ਠੀਕ ਹੈ।
ਜੈ ਭੀਮ, ਜੈ ਭਾਰਤ।
ਹਾਂ,
ਜੈ ਭੀਮ, ਜੈ ਭਾਰਤ। ਮੈਂ ਸੰਦੀਪ ਕੌਰ, ਭਾਰਤੀ ਆਮ ਜਨਤਾ ਪਾਰਟੀ ਪ੍ਰਧਾਨ ਵੂਮਨ ਵਿੰਗ
ਹਾਂਜੀ, ਠੀਕ ਹੈ।
ਜ਼ਿਲ੍ਹਾ ਪ੍ਰਧਾਨ।
ਜ਼ਿਲ੍ਹਾ ਪ੍ਰਧਾਨ ਜੀ। ਮੈਂ ਆਪਣੀ ਆ ਜੀ ਸਾਡੀ ਭੈਣ ਹਰਪ੍ਰੀਤ ਕੌਰ ਆ, ਚਾਰ ਭੈਣਾਂ, ਇਹਨਾਂ ਨਾਲ ਧੱਕਾ ਹੋ ਰਿਹਾ ਜੀ। ਇਹਨਾਂ ਦੀ ਇੱਕ ਭਰਜਾਈ ਆ, ਜੋ ਕਿ ਇਹਨਾਂ ਦੇ ਭਰਾ ਦੀ ਵੀ ਡੈਥ ਹੋ ਚੁੱਕੀ ਆ। ਉਹਦੀ ਜੋ ਵੀ ਪ੍ਰਾਪਰਟੀ ਆ, ਉਹਨੇ ਆਪਣੇ ਨਾਂ ਇੰਤਕਾਲ ਕਰਾ ਕੇ ਉਹਨਾਂ ਦੀ ਚੋਰੀ ਰਜਿਸਟਰੀ ਕਰਾਉਣ ਡਈ ਆ, ਬਿਆਨਾ ਵੀ ਕਰਵਾ ਦਿੱਤਾ ਆ। ਇਹਦੇ ਵਿੱਚ ਕਾਨੂੰਗੋ, ਪਟਵਾਰੀ, ਤਹਿਸੀਲਦਾਰ ਸਾਰੇ ਮਿਲੀ ਭੁਗਤੇ ਆ ਜੀ। ਜੇਕਰ ਉਹ ਇਹ ਇੰਤਕਾਲ ਨਹੀਂ ਤੋੜਦੇ ਜਾਂ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਤਾਂ ਸਾਡੀ ਪਾਰਟੀ ਵੱਲੋਂ ਵੱਡੇ ਪੱਧਰ ਤੇ ਸਤਾਰਾਂ ਤਰੀਕ ਦਿਨ ਸੋਮਵਾਰ ਦਸ ਦਸ ਸਾਢੇ ਦਸ ਵਜੇ ਇੱਥੇ ਧਰਨਾ ਲਾਇਆ ਜਾਊਗਾ ਜੀ।
ਸਤਾਰਾਂ ਤਰੀਕ।
ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਧੰਨਵਾਦ।